ਪਿੰਡ ਔੜ ਦੇ ਪਰਮਿੰਦਰ ਸਿੰਘ ਦੇ ਨਾਂ ਦੇ ਨੌਜਵਾਨ ਤੇ ਅੱਜ ਸਵੇਰੇ ਕਰੀਬ 5:30 ਵਜੇ ਆਪਣੀ ਦੁਕਾਨ ਖੋਲ੍ਹਣ ਸਮੇਂ ਹਮਲਾ ਕਰਕੇ ਗੰਭੀਰ ਜ਼ਖਮੀ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਦਾਖਲ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਤੇ ਉਸਦੇ ਪਰਿਵਾਰ ਨੂੰ ਮਾਰਨ ਦੀਆਂ ਵਿਦੇਸ਼ ਤੋਂ ਪਹਿਲਾਂ ਹੀ ਧਮਕੀਆਂ ਮਿਲ ਰਹੀਆਂ ਹਨ, ਜਿਸ ਸੰਬੰਧੀ ਅੱਜ ਇੱਕ ਤੀਜੂ ਰਾਣਾ ਨਾਂ ਦੀ ਆਈਡੀ ਤੋਂ ਇਸ ਹਮਲੇ ਦੀ ਫੇਸਬੁੱਕ ਪੇਜ ਤੇ ਜ਼ਿੰਮੇਵਾਰੀ ਲਈ ਗਈ। ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹ ਅੱਜ ਸਵੇਰੇ ਦੁਕਾਨ ਖੋਲ੍ਹਣ ਲੱਗੇ ਤਾਂ ਉਸ ਉੱਤੇ ਉਸਦੇ ਚਾਚੇ ਦੇ ਮੁੰਡੇ ਨੇ ਆਪਣੇ ਸਾਥੀਆਂ ਨਾਲ ਹਮਲਾ ਕਰ ਦਿੱਤਾ, ਜਿਸ ਹਮਲੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਪਹਿਲਾਂ ਤਾਂ ਮੁਕੰਦਪੁਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਸੀਰੀਅਸ ਦੇਖਦੇ ਹੋਏ ਉਸ ਨੂੰ ਨਵਾਂਸ਼ਹਿਰ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਦੀਪਕ ਕੁਮਾਰ ਦੀ ਖਾਸ ਰਿਪੋਰਟ।
ਸਿੰਘ ਜੀ।
ਹਾਂ, ਕਿਹੜੇ ਕਿੱਥੇ ਦੇ ਰਹਿਣ ਵਾਲੇ ਹੋ?
ਔੜ ਤੋਂ ਜੀ।
ਹਾਂ, ਕੀ ਹੋਇਆ ਤੁਹਾਡੇ ਨਾਲ? ਹਮਲਾ ਹੋਇਆ, ਕੀ ਹੋਇਆ ਪੂਰਾ ਮਾਮਲਾ ਕੀ ਹੈ?
ਇਹ ਮੇਰੇ ਚਾਚੇ ਨਾਲ ਜੀ ਮੇਰੇ ਪ੍ਰਾਪਰਟੀ ਦਾ ਝਗੜਾ ਚੱਲਦਾ ਜੀ। 3-4 ਦਿਨ ਪਹਿਲਾਂ ਵੀ ਮੈਂ ਆਪਣੀ ਗੱਡੀ ਦੀ ਆਰਸੀ ਲੈਣ ਗਿਆ ਸੀ, ਉੱਦਣ ਵੀ ਉਹਨੇ ਮੇਰੇ ਤੇ ਹਮਲਾ ਕੀਤਾ ਜੀ। ਮੈਨੂੰ ਧਮਕੀਆਂ ਦਿੱਤੀਆਂ, ਮੈਂ ਤੇਰਾ ਟੱਬਰ ਖਤਮ ਕਰ ਦੂੰਗਾ, ਮੈਂ ਤੇਰੇ ਬੱਚੇ ਵੀ ਮਾਰ ਦੂੰਗਾ। ਅੱਜ ਸਵੇਰੇ ਮੈਂ ਜਦੋਂ 5:45 ਵਜੇ ਆਪਣੀ ਦੁਕਾਨ ਖੋਲ੍ਹ ਰਿਹਾ ਸੀ ਜੀ, ਉਦੋਂ ਉਹਨੇ ਮੇਰੇ ਚਾਚੇ ਦੇ ਲੜਕੇ ਸੁਖਵੀਰ ਨੇ ਨਾਲ ਦੋ ਮੁੰਡੇ ਹੋਰ ਲਿਆ ਕੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਜੀ। ਮੈਨੂੰ ਮਰਿਆ ਸਮਝ ਕੇ ਛੱਡ ਗਏ ਜੀ, ਪਰ ਚਲੋ ਮੇਰੀ ਜਾਨ ਬਚ ਗਈ, ਮੇਰੇ ਕਾਫੀ ਨੁਕਸਾਨ ਹੋ ਗਿਆ ਜੀ। ਮੈਂ ਆਪਣੀ ਵਾਈਫ ਨੂੰ ਫੋਨ ਕੀਤਾ, ਕਿਸੇ ਨੇ ਸਾਡੇ ਦੁੱਧ ਪਾਉਣ ਆਇਆ ਬੰਦਾ ਆਇਆ, ਦੋਧੀ ਦੁੱਧ ਪਾਉਣ ਆਇਆ ਸੀ, ਉਹ ਜਾ ਕੇ ਮੇਰੀ ਵਾਈਫ ਨੂੰ ਲੈ ਕੇ ਆਇਆ, ਤਾਂ ਇਹ ਮੈਨੂੰ ਆਟੋ 'ਚ ਮੁਕੰਦਪੁਰ ਨੂੰ ਲੈ ਕੇ ਆਏ ਜੀ। ਸਾਨੂੰ ਉਹਨਾਂ ਤੋਂ ਖਤਰਾ ਜੀ। ਮੈਨੂੰ ਬਾਹਰੋਂ ਵੀ ਫੋਨ ਆਉਂਦੇ ਸੀ, ਪਤਾ ਨਹੀਂ ਤੀਜੂ ਰਾਣਾ ਕਰਾਉਂਦਾ ਜੀ, ਪਤਾ ਨਹੀਂ ਕੌਣ ਕਰਾਉਂਦਾ। ਉਹ ਮੈਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ
ਕੀ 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 ਕਹਿੰਦੇ ਹੋ?
ਇਹੀ ਧਮਕੀਆਂ ਦਿੰਦੇ ਸੀ ਵੀ ਅਸੀਂ ਤੈਨੂੰ ਵੀ ਮਾਰ ਦੇਣਾ, ਤੇਰਾ ਟੱਬਰ ਵੀ ਮਾਰ ਦੇਣਾ, ਨਹੀਂ ਤੂੰ ਸਾਰਾ ਕੁਛ ਜੋ ਵੀ ਉੱਧਰ ਤੇਰਾ ਹਿੱਸਾ ਆ ਉਹਨੂੰ ਇੱਦਾਂ ਹੀ ਛੱਡ ਦੇ, ਤੈਨੂੰ ਕੁਛ ਨਹੀਂ ਮਿਲਣਾ ਹੈਗਾ।
ਪੁਲਿਸ ਆ ਗਈ ਸੀ ਇੱਥੇ ਹੁਣ?
ਹਾਂਜੀ।
ਪੁਲਿਸ ਆ ਗਈ?
ਅਜੇ ਮੇਰੇ ਕੋਲ ਨਹੀਂ ਆਏ ਜੀ।
ਅੱਛਾ, ਹੁਣ ਕੀ ਮੰਗ ਕਰਦਾ?
ਮੰਗ ਇਹੀ ਕਰਦਾ ਜੀ ਮੈਂ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜਾ ਪੋਸਟ ਪਾਇਆ ਗਿਆ ਫੇਸਬੁੱਕ ਤੇ ਵਾਇਰਲ, ਉਹ ਕੀ ਮਾਮਲਾ ਹੈ?
ਉਹ ਤੀਜੂ ਰਾਣਾ ਜੀ, ਇਹਦੇ ਕੋਲੋਂ ਇਹਨੂੰ ਭਰਾ ਬਣਾਇਆ ਵਾ ਜੀ ਮੇਰੇ ਚਾਚੇ ਦੇ ਮੁੰਡੇ ਨੇ, ਤੀਜੂ ਰਾਣੇ ਨੇ। ਉਹ ਅਮਰੀਕਾ ਬੈਠਾ ਜੀ। ਪਹਿਲਾਂ ਵੀ ਇਹ ਉਹਦੇ ਕਰਕੇ ਫਸਿਆ ਜੀ, ਉਹਦਾ ਚਿੱਟਾ ਵੇਚਦਾ ਜੀ ਇਹ। ਹਾਂਜੀ, ਉਹਨੇ ਪੋਸਟ ਪਾਈ ਆ ਜੀ।
ਕਰਦੇ ਹੋ?
ਮੰਗ ਬਸ ਜੀ, ਮੈਂ ਚਾਹੁੰਦਾ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਜੀ।
ਇਹ ਬੇਸਿਕਲੀ ਇਹਨਾਂ ਦਾ ਕੋਈ ਸ਼ਾਪ ਦਾ ਡਿਸਪਿਊਟ ਹੈ ਤੇ 5-7 ਡੇਜ਼ ਬੈਕ ਵੀ ਇੱਕ ਇਦਾਂ ਦਾ ਹੀ ਇਹਨਾਂ ਦਾ ਕੋਈ ਕਨਫਲਿਕਟ ਸੀ। ਫਿਰ ਜਿਹੜੀ ਦੂਜੀ ਪਾਰਟੀ ਹੈ, ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਸੀ। ਇਹ ਇਹਨਾਂ ਨੇ ਰਿਟੈਲੀਏਟ ਕੀਤਾ ਇੱਕ ਟਾਈਪ ਦਾ, ਜੋ ਕਿ ਇੱਕ ਸੁਸਾਇਟੀ ਨੂੰ ਬਿਲਕੁਲ ਹੀ ਗਲਤ ਮੈਸੇਜ ਹੈ। ਫਰਦਰ ਹੁਣ ਅਸੀਂ ਡਾਕਟਰਸ ਨਾਲ ਕੰਸਲਟ ਕਰ ਰਹੇ ਹਾਂ ਵੀ ਉਹ ਕੀ ਪ੍ਰਿਸਕ੍ਰਾਈਬ ਕਰਨਗੇ ਨੈਕਸਟ। ਬਾਕੀ ਫਰਦਰ ਜੋ ਵੀ ਇਨਵੈਸਟੀਗੇਸ਼ਨ ਹੋਏਗੀ, ਉਹ ਪ੍ਰੋਸੀਡ ਕੀਤੀ ਜਾਏਗੀ।
ਉਹ ਜਿਹੜਾ ਨੌਜਵਾਨ, ਉਹਨਾਂ ਦਾ ਇਹ ਕਹਿਣਾ ਕਿ ਇੱਕ ਆਰਸੀ ਸੀਗਾ ਉਹ ਗੱਡੀ ਦਾ ਉਹਨਾਂ ਦੇ ਕੋਲ। ਉਹ ਪਹਿਲੇ ਕੋਈ ਕ੍ਰਾਈਮ ਜਿਹੜਾ ਨਸ਼ਾ ਵੇਚਦਾ ਹੈ ਬੰਦਾ ਨੌਜਵਾਨ, ਉਸ ਤੋਂ ਆਪਣੀ ਆਰਸੀ ਮੰਗਣ ਗਿਆ ਸੀ, ਉਸਕੇ ਬਾਅਦ ਹਮਲਾ ਕੀਤਾ ਹੈ ਔਰ ਕਈ ਤੇਜ਼ ਹਥਿਆਰ ਸੇ ਹਮਲਾ ਵੀ ਕੀਤਾ ਹੈ।
ਇਹ ਤਕਰੀਬਨ 5 ਤੋਂ 7 ਦਿਨ ਬੈਕ ਦੀ ਗੱਲ ਹੈ। ਇਹਨਾਂ ਦਾ ਆਪਸੀ ਐਕਚੁਅਲੀ ਐਕਸਟੈਂਡਡ ਫੈਮਿਲੀ ਨੇ, ਇਹ ਚਾਚੇ ਤਾਏ ਦੀ ਇਹਨਾਂ ਦੀ ਫੈਮਿਲੀ ਹੈ। ਉਹਦਾ ਇਹਨਾਂ ਦਾ ਪੁਰਾਣਾ ਕੋਈ ਚੱਲਦਾ ਸੀ ਸ਼ੋਪ ਦਾ ਡਿਸਪਿਊਟ ਕਰਕੇ। ਫਿਰ ਉਹ ਕੋਈ ਇਹਨਾਂ ਦੀ ਆਪਣੀ ਗੱਡੀ ਸੀ ਜੋ ਇਹਨਾਂ ਦੀ ਵਾਈਫ ਦੇ ਨਾਮ ਤੇ ਰਜਿਸਟਰਡ ਹੈ। ਉਹਦੀ ਇਹ ਜੋ ਦੱਸਦੇ ਆ, ਉਸ ਹਿਸਾਬ ਨਾਲ ਇਹ ਕਹਿ ਰਹੇ ਹੈ ਕਿ ਵੀ ਮੈਂ ਆਪਣੀ ਆਰਸੀ ਲੈਣ ਗਿਆ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਉਹ ਡਿਸਪਿਊਟ ਵੱਧਦਾ ਗਿਆ।
ਮਾਮਲਾ ਕੀ ਦਰਜ ਕੀਤਾ ਮਾਮਲਾ ਕੀ ਦਰਜ ਕਰਵਾਇਆ, ਐਫਆਈਆਰ ਲੌਜ ਕੀ
ਜੀ?
ਕਾਰਵਾਈ ਕੀ?
ਫਿਲਹਾਲ ਐਫਆਈਆਰ ਰਜਿਸਟਰ ਨਹੀਂ ਹੋਈ ਹੈ। ਜੋ ਵੀ ਡਾਕਟਰ ਸਾਨੂੰ ਦੱਸਣਗੇ, ਜਿੱਦਾਂ ਵੀ ਐਮਐਲਆਰ ਦੀ ਜੋ ਵੀ ਰਿਪੋਰਟ ਹੋਏਗੀ, ਅਕੋਰਡਿੰਗਲੀ।
ਬਿਆਨ ਦੇ ਆਧਾਰ ਤੇ।
ਜੀ।
ਇੱਕ ਪੋਸਟ ਵਾਇਰਲ ਹੋਈ ਹੈ ਜਿਹਦੇ ਵਿੱਚ ਫੇਸਬੁੱਕ ਦੇ ਵਿੱਚ ਉਹ ਬੰਦੇ ਨੇ ਜ਼ਿੰਮੇਵਾਰੀ ਲਈ।
ਉਹਦੀ ਆਥੈਂਟੀਕੇਸ਼ਨ ਦੇਖਦੇ ਹਾਂ ਕਿ ਵੀ ਉਹ ਕੀ ਕੀ ਆਥੈਂਟਿਕ ਅੱਗੇ ਮਤਲਬ ਵਿਊਜ਼ ਨਿਕਲਦੇ ਆ।
ਉਸ ਤੋਂ ਕਾਰਵਾਈ ਹੋਈ।
ਜੀ।